ਕਿਉਂਕਿ ਮੇਰੇ ਜੋ ਮੂੰਹ ਤੇ ਹੈ, ਉਹ ਮੇਰੇ ਢਿੱਡ 'ਚ ਹੈ। ਮੈਂ ਕਿਸੇ ਦੇ ਪ੍ਰਤੀ ਕੋੜ ਆਪਦੇ ਢਿੱਡ 'ਚ ਕਦੇ ਬੇਵਫਾਈ ਨਹੀਂ। ਜੇ ਮੈਂ ਕਿਸੇ ਨਾਲ ਹੈਗਾ ਤਾਂ ਮੈਂ ਮੂੰਹ ਤੇ ਵੀ ਹੈਗਾ ਤੇ ਢਿੱਡ 'ਚ ਵੀ ਹੈਗਾ। ਮੈਂ ਜਿਨ੍ਹਾਂ ਲੋਕਾਂ ਨੇ ਮੈਨੂੰ ਪਿਆਰ ਕੀਤਾ ਹੈ, ਜਿਹੜੇ ਰਾਤਾਂ ਜਾਗੇ, ਜਿਨ੍ਹਾਂ ਨੇ ਮੇਰੇ ਪਿੱਛੇ ਪੈਸੇ ਲਾਏ, ਵਿਚਾਰਿਆਂ ਨੇ ਆਪਦੇ ਘਰ ਛੋਟੇ ਛੋਟੇ ਸੀਗੇ, ਕਿਸੇ ਨੇ 10,000 ਲਾਤਾ, ਕਿਸੇ ਨੇ 5,000 ਲਾਇਆ, ਕਿਸੇ ਨੇ 50,000 ਲਾਇਆ, ਕੋਈ ਨਿੰਮੇ ਵਰਗੇ ਨੇ ਜ਼ਿਆਦੇ ਲਾਏ ਹੋਣੇ। ਮੇਰੇ ਕਹਿਣ ਦਾ ਮਤਲਬ ਇਹ ਹੈ ਕਿ ਉਹਨਾਂ ਨੇ ਮੈਨੂੰ ਪਿਆਰ ਦਿੱਤਾ ਹੈ ਤੇ ਜੇ ਮੈਂ ਸੋਚਾਂ ਯਾਰ ਇਹਨਾਂ ਨੂੰ ਵਰਤ ਲਿਆ ਰਾਜੇ ਵੜਿੰਗ ਨੇ, ਮੈਨੂੰ ਬਾਬੇ ਨਾਨਕ ਨੇ ਮਾਫ ਨਹੀਂ ਕਰਨਾ। ਮੈਂ ਸੋਚਾਂ ਡੇਹਲੋਂ ਵਾਲੇ ਵਰਤ ਲਏ, ਇਸਤੇਮਾਲ ਕਰ ਲਿਆ, ਹੁਣ ਡੇਹਲੋਂ ਵਾਲਿਆਂ ਦਾ ਕੀ ਹੈ, ਗਿੱਲਾਂ ਵਾਲਿਆਂ ਦਾ ਕੀ ਹੈ, ਤੇ ਸਮਝੋ ਤੇ raja waring ਗਿਆ। ਇਹ ਸਾਰੇ ਲੀਡਰ ਤੁਸੀਂ ਵੀ ਨੋਟ ਕਰ ਲਓ। ਕਾਮਯਾਬੀ ਦਾ ਰਾਜ ਨੀਅਤ ਸਾਫ਼ ਤੇ ਤੁਹਾਡਾ ਦਿਮਾਗ ਸਾਫ਼ ਹੋਣਾ ਚਾਹੀਦਾ ਹੈ। ਤੁਹਾਡੇ ਮਨ 'ਚ ਬਿਲਕੁਲ ਇਹ ਗੱਲ ਨਹੀਂ ਹੋਣੀ ਚਾਹੀਦੀ ਕਿ ਮੈਂ ਇਹਨੂੰ ਇਸਤੇਮਾਲ ਕਰਨਾ ਸੀ, ਹੁਣ ਮੈਨੂੰ ਇਹਦੀ ਕੀ ਲੋੜ ਹੈ। ਜਿੱਦੇ ਤੁਸੀਂ ਇਹ ਸੋਚ ਲਿਆ, ਤੁਹਾਡਾ ਸਾਰਾ ਕੁਝ ਫੇਲ ਹੋ ਜਾਏਗਾ। ਤੁਹਾਨੂੰ ਚਾਅ ਚੜ੍ਹਨਾ ਚਾਹੀਦਾ ਵੈਦ ਸਾਹਿਬ ਕਿ ਮੇਰੇ ਘਰੇ ਹੁਣ ਡੇਹਲੋਂ ਵਾਲੇ ਆ ਗਏ। ਕੋਈ ਗੱਲ ਨਹੀਂ, ਕੋਈ ਗਾਲਾਂ ਕੱਢ ਲੇ, ਕੋਈ ਮੰਦਾ ਬੋਲ ਲੇ, ਇਹਨਾਂ ਦਾ ਹੱਕ ਹੈ। ਮੈਂ ਅੱਜ ਤੁਹਾਨੂੰ ਇੱਕ ਹੋਰ ਅਧਿਕਾਰ ਦੇਣਾ ਚਾਹੁੰਦਾ ਗਿੱਲਾਂ ਵਾਲਿਓ, ਜਿੱਦੇ ਤੁਹਾਨੂੰ ਲੱਗੇ ਕਿ ਆਹ ਰਾਜੇ ਵੜਿੰਗ ਨੇ ਗਲਤੀ ਕੀਤੀ ਹੈ, ਮੇਰੀ ਬਾਂਹ ਗਾਂਹ ਤੋਂ ਇਹ ਗਲਤੀ ਨਹੀਂ ਹੋਣੀ ਚਾਹੀਦੀ, ਆ ਤੁਸੀਂ ਗਲਤੀ ਕੀਤੀ। ਪਰ ਜਿਹੜਾ ਵਿਅਕਤੀ ਮੈਨੂੰ ਇਹ ਗੱਲ ਕਹੇਗਾ, ਉਹ ਇਹ ਨਾ ਸਮਝੇ ਵੀ ਮੇਰੇ ਨੰਬਰ ਕੱਟੇ ਗਏ ਅੱਜ ਤੋਂ ਬਾਅਦ। ਉਹਦੇ ਨੰਬਰ ਜ਼ਿਆਦਾ ਬਣ ਜਾਣਗੇ, ਕਿਉਂਕਿ ਉਹਨੇ ਮੈਨੂੰ ਮੇਰੀ ਕਮੀ ਦੱਸੀ ਹੈ। ਜਿਹੜਾ ਵਿਅਕਤੀ, ਕਿਉਂਕਿ ਰੋਜ਼ ਸਾਡੇ 'ਚ ਕਮੀਆਂ ਯਾਰ, ਸਾਡੇ 'ਚ ਬਥੇਰੀਆਂ ਰਾਜੇ ਵੜਿੰਗ 'ਚ ਐਸੀਆਂ ਚੀਜ਼ਾਂ ਹੈ ਜਿਹੜੀਆਂ ਕਮੀਆਂ। ਮੈਂ ਆਪਣੀਆਂ ਕਮੀਆਂ ਨੂੰ ਦਿਨ ਬ ਦਿਨ ਉਮਰ ਦੇ ਮੁਤਾਬਕ ਹਰ ਰੋਜ਼ ਸੁਧਾਰਦਾ। ਜਿੱਥੇ ਮੈਨੂੰ ਪਤਾ ਲੱਗਦਾ ਮੈਂ ਉਹਦੇ ਤੇ ਗੌਰ ਫਰਮਾਉਣਾ ਹੈ। ਤੁਸੀਂ ਮੈਨੂੰ ਦੱਸਦੇ ਰਹਿਣਾ ਕਿ ਆਹ ਤੇਰੇ 'ਚ ਕਮੀ ਹੈ, ਇਹਨੂੰ ਸੁਧਾਰ, ਆਪਣਾ ਕੰਮ ਗਲਤ ਹੋ ਰਿਹਾ ਹੈ। ਫਿਰ ਤੁਸੀਂ ਮੇਰੇ ਸੱਚੇ ਸਮਰਥਕ ਹੋ। ਫਿਰ ਮੈਂ ਤੁਹਾਡਾ, ਮੈਂ ਸਮਝਦਾ ਕਿ ਮੈਂ ਉਹ ਗੱਲ ਸੁਣ ਕੇ ਉਹਦੇ ਤੇ ਅਮਲ ਕਰਾਂਗਾ। ਸੋ ਇਸੇ ਤਰ੍ਹਾਂ ਆਪਾਂ ਇੱਕ ਪਰਿਵਾਰ ਰਿਸ਼ਤਾ ਬਣਾ ਕੇ ਚੱਲਣਾ ਹੈ। ਬੜੀ ਵੱਡੀ ਜ਼ਿੰਮੇਵਾਰੀ ਹੈ ਮੇਰੇ ਤੇ, ਤੁਹਾਡੀ ਕਿਰਪਾ ਦੇ ਨਾਲ ਮਿਲੀ ਹੈ, ਪੂਰੇ ਪੰਜਾਬ ਦੀ ਹੈ। ਹੁਣ ਜਲੰਧਰ ਜਾਊਂਗਾ, ਕੱਲ ਗਿੱਦੜਬਾਹੇ ਜਾ ਕੇ ਆਏ ਹਾਂ, 10-15 ਪਿੰਡਾਂ 'ਚ ਮਰਗਾਂ ਸੀਗੀਆਂ। ਆਪਦੇ ਹਲਕੇ ਦੇ ਵੀ ਪੈਲੇਸ ਬਣਾ ਕੇ ਪਹਿਲਾਂ ਸ਼ਹਿਰ ਵਾਲਿਆਂ ਦਾ, ਪਿੰਡਾਂ ਵਾਲਿਆਂ ਦਾ, ਫਿਰ ਸ਼ਹਿਰ ਵਾਲਿਆਂ ਦਾ ਅੱਡ ਅੱਡ ਧੰਨਵਾਦ ਕਰਕੇ ਆਏ। ਫਿਰ ਮੇਰਾ ਯਾਰ ਸੀ ਇੱਕ ਮੋਚੀ, ਉਹਨੂੰ ਮਿਲ ਕੇ ਆਏ।
ਸੋ ਇਸ ਤਰ੍ਹਾਂ ਦਾ ਮੇਰਾ ਜਾ ਕੇ ਉੱਥੇ ਇਮੋਸ਼ਨਲ ਹੋ ਗਿਆ ਥੋੜਾ ਗਿੱਦੜਬਾਹਾ। ਮੈਂ ਕਿਹਾ ਇਹ ਸੋਚਣਗੇ ਸਾਨੂੰ ਛੱਡ ਗਿਆ ਰਾਜਾ। ਮੈਂ ਆਪਦੀ ਘਰ ਆਈ ਨੂੰ ਆਉਂਦਾ ਰਾਹ 'ਚ ਕਹਿੰਦਾ ਸੀ ਕੱਲ ਜਦੋਂ ਘਰੇ ਵਾਪਸ ਆਏ, ਮੈਂ ਕਿਹਾ ਜਿੱਥੇ ਮਰਜ਼ੀ ਤੁਰੇ ਫਿਰੀਏ, ਗਿੱਦੜਬਾਹਾ ਨੂੰ ਛੱਡਣਾ ਨਹੀਂ ਗਾ ਆਪਾਂ। ਹਰ 15 ਦਿਨਾਂ ਦੇ ਬਾਅਦ ਗੇੜਾ ਗਿੱਦੜਬਾਹਾ ਦੇ ਲੋਕਾਂ ਦੇ ਨਾਲ ਸੱਦ ਕੇ ਸਬੰਧ ਇਹ ਬਣਾ ਕੇ ਰੱਖ, ਕਿਉਂਕਿ ਗਿੱਦੜਬਾਹਾ ਵਾਲਿਆਂ ਨੇ ਬੂਟਾ ਲਾਇਆ ਤੇ ਉਸ ਬੂਟੇ ਨੂੰ ਪਾਣੀ ਪਾਉਣ ਦਾ ਕੰਮ ਤੁਸੀਂ ਲੋਕਾਂ ਨੇ ਕੀਤਾ। ਅੱਜ ਇਹ ਬੂਟਾ ਕਾਫੀ ਵੱਡਾ ਹੋ ਗਿਆ ਔਰ ਮੇਰਾ ਫਰਜ਼ ਬਣਦਾ ਹੈ ਕਿ ਮੈਂ ਤੁਹਾਨੂੰ ਇਹਦੀ ਛਾਂ ਦਾ ਨਿੱਘ ਪ੍ਰਦਾਨ ਕਰਾਂ। ਇਹ ਮੇਰੀ ਜ਼ਿੰਮੇਵਾਰੀ ਬਣਦੀ। ਸੋ ਮੈਂ ਆਸ ਕਰਦਾ ਕਿ ਸੱਚੇ ਪਾਤਸ਼ਾਹ ਮੇਰੇ ਵਾਸਤੇ ਅਰਦਾਸ ਕਰਿਓ।